ਬਿਮਾਰ ਹੋ ਰਿਹਾ ਸੀ।
ਕੀ ਹੋਇਆ?
ਸੈੱਲ ਜੇ ਘੱਟ ਵੱਧ ਗਏ ਥੋੜੇ ਜਿਹੇ।
ਉਦਾਂ ਵਗ ਜਾਂਦਾ ਉੱਥੇ ਮੈਚ, ਆਪਣੇ ਬੰਦੇ ਦਾ ਭਰਾ ਦਾ ਮੈਚ ਆ।
ਜਾਣਾ ਬਈ, ਵਗ ਜਾਂਗੇ।
ਹਾਂ ਹਾਂ, ਜਾਇਆ ਯਾਰ, ਜ਼ਰੂਰੀ ਆ।
ਹਾਂ, ਹੋਰ ਠੀਕ ਹੋ ਬਈ?
ਹੋਰ ਹੋਰ ਵਧੀਆ ਵਧੀਆ ਵਧੀਆ, ਬੜਾ ਰੈਸਟ ਕਰ ਕਰ ਖੇਡੀ ਚੱਲ।
ਹਾਂ ਬਈ, ਰੈਸਟ ਨਹੀਂ ਹੋਈ, ਕਈ ਦਿਨ ਹੋਏ ਖੇਡੀ ਜਾਂਦੇ ਨੇ।
ਇੱਕ ਹੁਣ ਇੱਕ ਉਹਦਾ ਠੰਡ ਇੰਨੀ ਗਰਮੀ ਆਉਂਦੀ ਸੀ ਨਾ ਸਰੀਰ ਨੂੰ। ਗਰਮੀ ਗਰਮੀ ਤਾਂ ਆਊਗੀ ਜੇ ਮੈਚ ਵੱਡੇ ਹੋਣਗੇ, 10 10 15 15 ਮਿੰਟਾਂ ਦੇ ਮੈਚ ਆ, ਜਦੋਂ ਨੂੰ ਸਰੀਰ ਗਰਮ ਹੁੰਦਾ ਉਦੋਂ ਨੂੰ ਫੇਰ ਉਦਾਂ ਬਾਹਰ ਹੋ ਜਾਂਦੇ ਆ।
ਹਾਂ ਬਈ, ਹਾਂ। ਹੋਰ ਬਈ।
ਆ ਹੁਣ ਅਕੈਡਮੀ ਕੁਡਮੀ ਦੇ ਮੈਚ ਖੇਡੋ, ਇਹ ਵੱਡੇ ਹੁੰਦੇ ਆ, ਗਰਮੀ ਗੁਰਮੀ ਆਊ ਜਿਹੜੇ ਸਰੀਰ ਨੂੰ ਮੈਚ ਉਹ ਵਧੀਆ ਰਹਿੰਦਾ, ਉਹ 'ਚ ਸੌਖਾ ਰਹਿ ਜਾਂਦਾ ਬੰਦਾ।
ਠੀਕ ਹੈ ਬਈ, ਠੀਕ ਹੈ।
ਇੱਕ ਇੱਕ ਜਿਵੇਂ ਲਾ ਲਾ ਵੀ ਸ਼ਾਮ ਨੂੰ ਮੈਚ ਖੇਡ ਕੇ ਆਇਆ, ਸਵੇਰੇ ਕਿਰਾਂ ਗਰਾਊਂਡ 'ਚ ਵਾਰਮ ਅਪ ਪਿੰਡ ਕਰਕੇ ਜਾ, ਆਪਣਾ ਹੀ ਗਰਮੀ ਕੱਢ ਕੇ ਜਾ, ਫੇਰ ਚੱਲ ਜਾ।
ਲੇਟ ਹੀ ਵਾਲੇ ਆਉਣੇ ਆ ਬਾਈ, 2-2 ਵੱਜ ਜਾਂਦੇ ਆ, 2-3 ਵੱਜ ਜਾਂਦੇ ਆ ਘਰੇ ਆਉਂਦੇ ਨੂੰ। ਆਵਾਜ਼ ਨਹੀਂ ਆਉਂਦੀ ਬਾਈ।
ਚੱਕੂਗਾ ਸੁਲਤਾਨ ਨੂੰ ਬੜਾ ਜਾ ਉਹਦੇ ਮੈਚ ਆ ਯਾਰ, ਤਾਂ ਹੀ ਸਾਰੇ ਪਲੇਅਰ ਪਹੁੰਚ ਜਾਣ ਬਈ, ਐ ਹੁੰਦਾ ਪਲੇਅਰ ਨੂੰ ਮਾਣ ਜਾ ਹੁੰਦਾ ਇੱਕ।
ਹਾਂਜੀ। ਹਾਂਜੀ ਹਾਂਜੀ।
ਹੂੰ। ਹੋਰ?
ਹੋਰ ਵਧੀਆ ਜੀ, ਵਧੀਆ।
ਹਾਂ, ਇਹਦਾ ਉਹਦਾ ਵਧੀਆ ਇੱਕ ਉਹ ਆਸਟਾਵਿਨ 3 ਹੁੰਦੇ ਆ, ਉਹ ਵਿਟਾਮਿਨ ਜੇ ਲਵਾਇਆ, ਉਹ ਲਵਾਇਆ।
ਹਾਂ ਬਾਈ, ਉਹ ਵੀ ਲਵਾਇਆ।
ਹਾਂ ਬਾਬਾ, ਉਹ ਵਧੀਆ ਹੁੰਦੇ ਆ, ਉਹ ਠੀਕ ਆ, ਉਹ ਗੁੱਡ ਚੀਜ਼ ਆ।
ਹਾਂਜੀ।
ਹਾਂ, ਪਰ ਆਹ ਅੱਗੇ ਵੀ ਮਾਰਚ ਮੂਰਚ ਚ ਵਧੀਆ ਉਹਦਾ, ਜਿੱਦਾਂ ਗਰਮੀ ਚ ਜ਼ਿਆਦੇ ਲੋੜ ਆ।
ਹਾਂ ਹਾਂ ਬਾਈ।
ਹਾਂ, ਪਰ ਹੁਣ ਰੈਗੂਲਰ ਖੇਡੀ ਜਾਂਦੇ, ਉਹਦੇ ਚ ਤਾਂ ਜ਼ੋਰ ਲੱਗਦਾ ਹੀ ਆ। ਹਾਂ ਸੁਲਤਾਨ, ਕਿੱਦਾਂ?
ਕਿੱਦਾਂ ਜੀ?
ਬਾ ਵਧੀਆ ਵਧੀਆ, ਬੰਦਾ ਕਾਇਮ ਕਰਕੇ ਭੇਜ ਰਿਹਾ, ਵਿਟਾਮਿਨ ਵਿਟਾਮਿਨ ਲਵਾ ਰਿਹਾ।
ਆ ਜਾ ਆ ਜਾ ਮੇਰਾ ਭਰਾ, ਜਲਦੀ ਆ ਜਾ ਜੱਗੂ, ਪਹੁੰਚ ਜਾ।
ਹਾਂ,
ਹਾਂ, ਉੱਠ ਮੇਰਾ ਵੀਰ, ਆ ਜਾ
ਮੈਂ ਬੋਤਲ ਲਵਾ ਰੱਖੀ ਆ ਬਾਈ।
ਉਹ ਵਿਟਾਮਿਨ ਲਵਾਏ ਹੋਏ ਨੇ, ਵਿਟਾਮਿਨ ਲਵਾਏ ਹੋਏ ਨੇ।
ਮੇਰਾ ਭਰਾ, ਬਹੁਤ ਆ ਜਾ। ਹਾਂ, ਵਿਟਾਮਿਨ ਨਹੀਂ ਤਾਂ ਆ ਜਾ, ਪਹੁੰਚ ਜਾ ਮੇਰਾ ਭਰਾ।
ਕਹਿ ਸਾਨੂੰ ਨਾ, ਕਹਿ ਸਾਨੂੰ ਨਾ ਉਹ ਕਰ।
ਨਹੀਂ ਨਹੀਂ, ਮੇਰੇ ਸੈੱਲ ਘੱਟ ਰਹੇ ਆ ਬਾਈ, ਡਾਊਨ ਹੋਏ ਪਏ ਸੈੱਲ।
ਆ ਜਾ ਜਲਦੀ ਪਹੁੰਚ ਮੇਰਾ ਵੀਰ ਬਣ ਕੇ।
ਚੱਲ ਨਾਰੀਅਲ ਨੂਰੀਅਲ ਪੀ।
ਹਾਂ, ਪਹੁੰਚਣਾ ਜੱਗੂ, ਆ ਜਾ ਥੋੜੇ ਟਾਈਮ ਤੱਕ।
ਹਾਂ, ਮੈਂ ਆ ਰਿਹਾ, ਉਦਾਂ ਤਾਂ ਆ ਰਿਹਾ, ਆ ਰਿਹਾ ਲਵਾ ਕੇ ਬੋਤਲ ਫਿਰ ਆਉਂਦਾ।
ਆ ਰਿਹਾ। ਹਾਂ, Thank you, thank you ਭਰਾ।
ਹਾਂ ਹਾਂ।
ਹੋਰ ਦੁੱਗਾਂ ਵਾਲੇ ਤੂੰ ਹੁੰਦਾ ਰੌਣਕ ਮੇਲਾ ਹੋਰ ਬਣ ਜਾਣਾ ਸੀ।
ਹਾਂ, ਨਹੀਂ ਕੋਈ ਨਹੀਂ।
ਐਂ ਜੇ ਕਰ ਦਿੰਦਾ ਕੇਰਾਂ ਗਾ ਕੇ।
ਨਹੀਂ ਅਜੇ ਅਜੇ ਉਹ
ਹਾਂ,
ਸਹੀ ਗੱਲ ਆ ਬਾਈ।
ਹੈਗਾ ਥੋੜਾ ਜਿਹਾ।
ਨਹੀਂ ਬਾਈ ਸਾਰੇ ਹਾਂ, ਤਿਆਰੀ ਚੱਲ ਰਹੀ ਹੈ ਪੂਰੀ ਟੂਰਨਾਮੈਂਟ ਦੀ ਬਸ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਧੀਆ।
ਆ ਵੱਡੇ ਮੱਲ ਪਹੁੰਚ, ਵੱਡੇ ਵੱਡੇ ਮੱਲ ਪਹੁੰਚ ਜਾਣ ਗਰਾਊਂਡਾਂ ਦੇ ਸ਼ਿਕਾਰ।
ਹਾਂ, ਲੁੱਦਰ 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 ਅੱਜ ਸ਼ੁਰੂਆਤ ਕਰ ਰਿਹਾ ਲੁੱਦਰ ਆਪਣਾ।
ਹਾਂਜੀ ਹਾਂਜੀ, ਲੁੱਦਾ ਆ ਰਿਹਾ, ਲੁੱਦਾ ਆ ਰਿਹਾ।
ਹਾਂ ਹਾਂ, ਲੁੱਦਰ ਅੱਜ ਅੱਜ ਉਹਨੇ ਕਹਿੰਦਾ ਮੈਂ ਤਾਂ ਸੁਲਤਾਨ ਕੋਲ ਹੀ ਖੇਡੂ ਪਹਿਲੇ ਦਿਨ, ਕਹਿੰਦਾ ਅਕੈਡਮੀ ਦਾ ਮੈਚ।
ਹਮ।
ਹਾਂ।
ਹਾਂ, ਪਹੁੰਚ ਰਿਹਾ ਵੀ।
ਹਾਂ, ਨਹੀਂ ਉਹ ਪਹੁੰਚ ਪਾਲੀ।
ਆ ਰਿਹਾ ਵੀ, ਉਹ ਵੀ ਆ ਰਿਹਾ।
ਖੇਡੂ ਪਾਲੀ।
ਪਾਲੀ ਵੀ ਖੇਡੂ, ਕਹਿ ਤਾਂ ਰਿਹਾ ਮੈਨੂੰ, ਕਹਿੰਦਾ ਮੈਂ ਲਾਹੂੰ ਕੱਪੜੇ ਪਾਉਂ ਇੱਕ ਅੱਧੀ ਕੌਡੀ ਉਹਦੀ।
ਪਾਲੀ। ਹਾਂ, ਲਾ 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 ਫਿੱਟਾ ਮਿਹਨਤ ਮੁਹਨਤ ਕਰਕੇ ਗਿਆ ਐਤਕੀ ਪੂਰੀ, ਮੈਂ ਦੇਖਦਾ ਰਿਹਾ।
ਹਾਂ ਹਾਂ, ਫਿੱਟਾ ਵੀ ਫਿੱਟਾ ਵੀ। ਜੱਗੂ ਜਲਦੀ ਪਹੁੰਚੋ, ਲੇਟ ਨਾ ਹੋਇਓ, ਚੱਲ ਪੋ।
ਠੀਕ ਹੈ ਬਾਈ, ਠੀਕ ਹੈ।
ਇਹਨਾਂ ਦਾ ਮੈਚ ਐ ਵੀ ਇਹਨਾਂ ਦਾ ਪਤਾ ਕੀ ਹੈ, ਬਾਹਲੇ ਅੱਡੋ ਅੱਡ ਜਗ੍ਹਾ ਤੋਂ ਆਉਣੇ ਹੁੰਦੇ ਆ, ਇਹਨਾਂ ਦਾ ਮੈਚ ਤੀਜਾ ਚੌਥਾ ਕਰ ਲਿਆ ਕਰੋ।
ਹਾਂ ਹਾਂ। ਨਹੀਂ, ਉਹ ਤਾਂ ਹੋ ਜਾਣਾ ਤੀਜਾ ਚੌਥਾ ਇਹਨਾਂ ਦਾ, ਕੋਈ ਚੱਕਰ ਨਹੀਂ, ਪਹੁੰਚ
ਹਾਂ, ਨਹੀਂ ਇਹਨਾਂ ਦਾ ਕਰ ਲਿਆ ਕਰੋ ਇੰਨਾ ਕਿ
ਇਹਦਾ
ਹਾਂ,
ਇਹ
ਫਤਿਹ ਸਾਂਝੀ ਕਰ
ਆਪਣੇ ਸਟਾਰਟ ਹੋ ਲੈਂਦੇ,
ਤਾਂ ਐ ਨਾ ਹੁਣ
ਰਹੇ।
ਫੈਡਰੇਸ਼ਨ ਫੈਡਰੇਸ਼ਨ ਪਹੁੰਚ ਗਈ ਉੱਥੇ।
ਇਹ ਅਕੈਡਮੀ ਦਾ ਵੀ ਅਕੈਡਮੀ ਦਾ ਇਹ ਪਿੰਡ ਵਾਰ ਵੀ ਨਹੀਂ ਨਾ ਛੱਡ ਰਹੇ ਭਲਵਾਨ ਜੀ।
ਹਾਂ ਹਾਂ, ਸਾਰਾ ਕੁਛ ਕੋਈ ਇਕੱਠਾ, ਤੰਗਲੀ
ਆਈ ਬਾਈ।
ਹੈਂ।
ਤੰਗਲੀ ਲੈ ਰੱਖੀ ਆ ਤੰਗਲੀ।
ਹਾਂ, ਸਾਰਾ ਕਹਿੰਦਾ ਲੋਹਾ ਕਹਿੰਦਾ ਹਾਕਮ ਵਾਲੇ ਚ ਜਾਣਾ ਚਾਹੀਦਾ ਜਿੰਨਾ ਘੱਟਾ ਕਹਿੰਦਾ ਪੰਜਾਬ।
ਆ ਤੰਗਲੀ ਲੈ ਰੱਖੀ ਇਹਨਾਂ ਨੇ।
ਨਹੀਂ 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 ਬਾਈ।
ਨਹੀਂ ਚੱਲ ਬਾਬਾ ਮਿਹਰ ਰੱਖੇ। ਇੱਕ ਇੱਕ ਇਹ ਜੱਗੂ ਟਾਈਮ ਹੀ ਹੁੰਦਾ ਇਹ ਖੇਡਣ ਦਾ। ਅਸੀਂ ਬਹੁਤ ਖੇਡਿਆ,
ਹਾਂ
ਹਾਂ।
ਬਹੁਤ ਖੇਡਿਆ ਪਿੰਡ ਵਾਰ, ਬਹੁਤ ਖੇਡਿਆ ਮੈਂ ਵੀ। ਏਦਾਂ ਨਹੀਂ, ਇਹ ਟਾਈਮ ਹੀ ਹੁੰਦਾ ਵੀ ਜਦੋਂ ਹਾਂ ਹੁਣ
ਹੋਰ ਬਾਈ, ਔਖਾ ਕੰਮ।
ਆ
ਹੈਗਾ ਟਾਈਮ ਹਜੇ ਤੁਹਾਡਾ 5-7 ਸਾਲ ਤੁੰਨ ਕੇ ਲਾਓ।
ਲੁੱਟ ਲੋ ਬੁੱਲੇ।
ਹਾਂ ਹਾਂ, ਅੱਗੇ ਹੁੰਦਾ ਜੀ ਕਈ ਪਲੇਅਰ ਨਾ ਸਾਰੀ ਜ਼ਿੰਦਗੀ ਖੇਡ ਜਾਂਦੇ ਜੀ, ਤਾਂ ਨਹੀਂ ਸੈੱਟ ਹੁੰਦੇ ਜੀ। ਆਪਣੇ ਵਾਲੀ ਲਾਈਫ 'ਚ ਚੱਲ ਆਪਾਂ ਲੰਮਾ ਸਮਾਂ ਖੇਡ ਕੇ ਠੀਕ ਹੋ ਗਏ।
ਹਾਂ
ਹੁਣ ਜੱਗੂ ਜਿਹੜੀ ਹੁਣ ਲਾਈਫ ਆ, ਇਹ 'ਚ ਤਾਂ 5 ਕੁ ਸਾਲ ਤੁੰਨ ਕੇ ਲੱਗੇ ਹੁਣ ਬਸ।
ਹਾਂ ਹਾਂ।
ਸਮਝਦਾ ਗੱਲ ਵੀ ਹੁਣ ਜਿੱਦਾਂ ਵਧੀਆ ਕਬੱਡੀ ਦੀ ਪ੍ਰਮਾਤਮਾ ਨੇ ਬਾਂਹ ਵਧੀਆ ਫੜੀ ਹੋਈ ਆ, ਹੋਰ ਵਧੀਆ ਫੜੂਗਾ।
ਹਾਂ।
ਯਾ ਬਾਰ ਦੁੱਗਣਾ ਕਰਦੇ ਅਪੀਲ ਸਾਰੀ ਸੰਗਤ ਨੂੰ ਕਿ ਪਹੁੰਚੋ ਹਮ ਹਮਾ ਕੇ।
ਹਾਂ ਵੀ ਪ੍ਰਮਾਤਮਾ ਜਿੱਦਾਂ ਕਿ ਹਾਂ ਨਹੀਂ, ਇਕੱਠ ਦਾ ਤੇ ਤੋਂ ਸਾਹਮ ਨਹੀਂ ਹੋਣਾ, ਤੇਰਾ ਬੈਰੀਗੇਟ ਟੁੱਟਿਆ ਲੈ ਬੁੱਗੇ।
ਵਾਹਿਗੁਰੂ ਕਰ ਦਵੇ ਖੈਰ।
ਨਹੀਂ ਨਹੀਂ,
ਹਾਂ,
ਇਹ ਪਹੁੰਚ ਵੱਡੇ ਮੱਲ ਪਹੁੰਚ ਰਹੇ
ਤੜਵਾ ਦੇਣਾ ਕਹਿ ਕੇ
ਬੈਰੀਗੇਟ ਤੇਰਾ ਟੁੱਟਿਆ ਲੈ।
ਨੇ, ਬ੍ਰਿਗੇਡ ਤੇ ਇਹਨਾਂ ਨੇ ਟਪਾਉਣੇ।
ਹੱਲਾ ਗੁੱਲਾ,
ਅਸੀਂ ਇੱਥੇ
ਹੱਲਾ
ਹੱਲਾ ਗੁੱਲਾ ਕਰਾ ਦੇਣਾ।
ਭਾਲ ਚ ਬਹੁਤ ਖੇਡਿਆ ਆ, ਦਿੱਤੂਪੁਰ ਆਪਣੇ ਤਰਖੇੜੀ ਇੱਥੇ ਬਹੁਤ ਖੇਡਿਆ।
ਹਾਂ ਹਾਂ ਹਾਂ
ਇੱਧਰ ਤਾਂ ਖੱਦਾ ਪੈਂਦਾ ਹੁੰਦਾ ਇੱਥੇ।
ਹਾਂ।